ਉਹ ਈਡੀ ਦੇ ਦਫ਼ਤਰ 'ਚ ਖੋਲ੍ਹ ਲਏ, ਸੀਬੀਆਈ ਦੇ ਦਫ਼ਤਰ 'ਚ ਖੋਲ੍ਹ ਲਏ। ਅੱਜ ਲੋਕਤੰਤਰ ਦੀ ਹੱਤਿਆ ਦਿਨ ਦਿਹਾੜੇ ਕੀਤੀ ਜਾ ਰਹੀ ਆ। ਸ਼ਹਾਦਤ ਦਾ ਜਾਮ ਪੀ ਗਏ। ਅੱਜ ਉਹਨਾਂ ਦੁਆਰਾ ਸਿਰਜਿਆ ਲੋਕਤੰਤਰ ਦਾ ਕਤਲ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਿਨ ਦਿਹਾੜੇ ਕਰ ਰਹੀ ਆ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਫੜਨਾ, ਅਰੈਸਟ ਕਰਨਾ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਆਪੋਜੀਸ਼ਨ ਦੇ ਨੇਤਾ ਨੇ ਉਹਨਾਂ ਦੇ ਪ੍ਰਚਾਰ ਤੋਂ ਡਰਦੀ ਆ, ਆਮ ਆਦਮੀ ਪਾਰਟੀ ਤੋਂ ਡਰਦੀ ਆ, ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਨਾਲ ਸੱਚੀਆਂ ਗੱਲਾਂ ਕਰਦੀ ਆ। ਆਮ ਆਦਮੀ ਪਾਰਟੀ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕਰਦੀ ਆ। ਆਮ ਆਦਮੀ ਪਾਰਟੀ ਚੰਗੀਆਂ ਸਿਹਤ ਸਹੂਲਤਾਂ ਦੀ ਗੱਲ ਕਰਦੀ ਆ। ਤਾਂ ਹੀ ਮੈਂ ਸਮਝਦਾ ਅੱਜ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਚੰਡੀਗੜ੍ਹ ਦੀ ਪੁਲਿਸ ਨੇ ਬਹੁਤ ਅਤਿਆਚਾਰ ਕੀਤਾ। ਸਾਡੇ ਬਹੁਤ ਸਾਰੇ ਵਲੰਟੀਅਰ ਜ਼ਖਮੀ ਹੋ ਗਏ, ਬਹੁਤ ਸਾਰੇ ਨੇਤਾ ਸਾਡੇ ਜ਼ਖਮੀ ਹੋ ਗਏ ਔਰ ਲਗਾਤਾਰ ਚਾਹੇ ਵਾਟਰ ਕੈਨਨ ਆ, ਚਾਹੇ ਲਾਠੀਚਾਰਜ ਦਾ ਪ੍ਰਯੋਗ, ਜਿਹੜਾ ਬਲ ਦਾ ਪ੍ਰਯੋਗ। ਦੇਖੋ, ਇਹ ਉਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਕਿ ਉਹਨਾਂ ਨੇ ਲੋਕਤੰਤਰ ਬਚਾਉਣ ਲਈ ਅੱਗੇ ਆਉਣਾ ਜਾਂ ਲੋਕਤੰਤਰ ਦੇ ਕਾਤਲਾਂ ਦੇ ਨਾਲ ਖੜਨਾਗਾ। ਜਿਹੜਾ ਸ਼ਰਾਬ ਦਾ ਮਾਫੀਆ ਉਹ ਅਕਾਲੀ ਦਲ ਬੀਜੇਪੀ ਨੇ ਸ਼ੁਰੂ ਕੀਤਾ ਸੀ, ਉਹਨੂੰ ਕੈਰੀ ਔਨ ਕੀਤਾ, ਅੱਗੇ ਲੈ ਕੇ ਗਏ ਕਾਂਗਰਸ ਪਾਰਟੀ, ਉਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਚੋਂ ਖਤਮ ਕੀਤਾ। ਜਿਹੜੇ ਲੋਕ ਸ਼ਰਾਬ ਦੇ ਮਾਫੀਏ ਨੂੰ ਪ੍ਰੋਟੈਕਟ ਕਰਦੇ ਉਹ ਸਾਡੇ ਖਿਲਾਫ ਨੇ ਔਰ ਜਿਹੜੇ ਰੈਵਨਿਊ ਵਧਾਉਣ ਦੀ ਗੱਲ ਕਰਦੇ ਨੇ ਉਹ ਸਾਡੇ ਨਾਲ ਨੇ।
ਚੀਮਾ ਸਰ, ਹੁਣ ਇਹ ਵਾਟਰ ਕੈਨਨ ਦੇ ਚਲਾਏ ਜਾ ਰਹੇ ਨੇ ਆਮ ਲੋਕਾਂ ਉੱਤੇ। ਪ੍ਰਦਰਸ਼ਨ ਪੰਜਾਬ 'ਚ ਸੀਗਾ, ਚੰਡੀਗੜ੍ਹ ਸ਼ਿਫਟ ਹੋਣ ਜਾ ਰਿਹਾ ਹੁਣ।
ਬਿਲਕੁਲ, ਆਮ ਆਦਮੀ ਪਾਰਟੀ ਜਿਹੜੀ ਆ ਪੁਰਅਮਨ ਭਾਰਤੀ ਜਨਤਾ ਪਾਰਟੀ ਦੇ ਦਮਨਕਾਰੀ ਨੀਤੀਆਂ ਦਾ ਵਿਰੋਧ ਕਰਦੀ ਆ। ਅੱਜ ਭਾਰਤੀ ਜਨਤਾ ਪਾਰਟੀ ਨੇ ਆਪਣੇ ਸਬ ਆਫਿਸ ਜਿਹੜੇ ਨੇਗੇ ਉਹ ਈਡੀ ਦੇ ਦਫ਼ਤਰ 'ਚ ਖੋਲ੍ਹ ਲਏ, ਸੀਬੀਆਈ ਦੇ ਦਫ਼ਤਰ 'ਚ ਖੋਲ੍ਹ ਲਏ। ਅੱਜ ਲੋਕਤੰਤਰ ਦੀ ਹੱਤਿਆ ਦਿਨ ਦਿਹਾੜੇ ਕੀਤੀ ਜਾ ਰਹੀ ਆ। ਜਿਸ ਲੋਕਤੰਤਰ ਨੂੰ ਲੈ ਕੇ ਆਉਣ ਦੇ ਲਈ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਨੇ ਸ਼ਹਾਦਤ ਦਿੱਤੀ, ਬਹੁਤ ਸਾਰੇ ਸਾਡੇ ਨੌਜਵਾਨ ਉਸ ਸਮੇਂ ਸ਼ਹਾਦਤ ਦਾ ਜਾਮ ਪੀ ਗਏ। ਅੱਜ ਉਹਨਾਂ ਦੁਆਰਾ ਸਿਰਜਿਆ ਲੋਕਤੰਤਰ ਦਾ ਕਤਲ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਿਨ ਦਿਹਾੜੇ ਕਰ ਰਹੀ ਆ। ਅੱਜ ਦੇਸ਼ ਦੇ ਅੰਦਰ ਇਲੈਕਸ਼ਨ ਦਾ ਸਮਾਂ ਗਾ, ਅੱਜ ਦੇਸ਼ ਦੇ ਅੰਦਰ ਜਨਰਲ ਇਲੈਕਸ਼ਨ ਹੋ ਰਹੀ ਆ, ਕੋਡ ਆਫ ਕੰਡਕਟ ਲੱਗਿਆ ਹੋਇਆਗਾ ਔਰ ਉਸ ਸਮੇਂ 2 ਸਾਲਾਂ ਬਾਅਦ ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੂੰ ਫੜਨਾ, ਅਰੈਸਟ ਕਰਨਾ ਇਸ ਗੱਲ ਦਾ ਸਬੂਤ ਆ ਕਿ ਭਾਰਤੀ ਜਨਤਾ ਪਾਰਟੀ ਜਿਹੜੇ ਆਪੋਜੀਸ਼ਨ ਦੇ ਨੇਤਾ ਨੇ ਉਹਨਾਂ ਦੇ ਪ੍ਰਚਾਰ ਤੋਂ ਡਰਦੀ ਆ, ਆਮ ਆਦਮੀ ਪਾਰਟੀ ਤੋਂ ਡਰਦੀ ਆ, ਕਿਉਂਕਿ ਆਮ ਆਦਮੀ ਪਾਰਟੀ ਲੋਕਾਂ ਨਾਲ ਸੱਚੀਆਂ ਗੱਲਾਂ ਕਰਦੀ ਆ। ਆਮ ਆਦਮੀ ਪਾਰਟੀ ਲੋਕਾਂ ਦੇ ਬੱਚਿਆਂ ਨੂੰ ਪੜ੍ਹਾਉਣ ਦੀ ਗੱਲ ਕਰਦੀ ਆ। ਆਮ ਆਦਮੀ ਪਾਰਟੀ ਚੰਗੀਆਂ ਸਿਹਤ ਸਹੂਲਤਾਂ ਦੀ ਗੱਲ ਕਰਦੀ ਆ। ਤਾਂ ਹੀ ਮੈਂ ਸਮਝਦਾ ਅੱਜ ਆਮ ਆਦਮੀ ਪਾਰਟੀ ਦੇ ਨੇਤਾਵਾਂ ਨੂੰ ਫੜ ਫੜ ਕੇ ਜੇਲ੍ਹਾਂ 'ਚ ਡੱਕਿਆ ਜਾ ਰਿਹਾ। ਬਿਲਕੁਲ, ਅਸੀਂ ਲੋਕਤੰਤਰ ਬਚਾਉਣ ਦੇ ਲਈ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਦੇ ਲਈ ਆਖਰੀ ਦਮ ਤੱਕ ਲੜਾਈ ਲੜਾਂਗੇ। ਅਸੀਂ ਅਰਵਿੰਦ ਕੇਜਰੀਵਾਲ ਜੀ ਦੇ ਸੱਚੇ ਸਿਪਾਹੀ ਹਾਂ।
ਬਿਲਕੁਲ ਅਰਵਿੰਦ ਕੇਜਰੀਵਾਲ ਜੀ ਦੇ ਸਾਰੇ ਸਾਰੇ ਸਾਡੇ ਵਲੰਟੀਅਰ ਚਟਾਨ ਦੀ ਵਾਂਗ ਖੜ੍ਹੇ ਨੇਗੇ। ਅੱਜ ਅਸੀਂ ਜਿਹੜਾ ਗਵਰਨਰ ਸਾਹਿਬ ਨੂੰ ਮਿਲਣ ਜਾਣਾ ਸੀਗਾ, ਅਸੀਂ ਭਾਰਤੀ ਜਨਤਾ ਪਾਰਟੀ ਦਫ਼ਤਰ ਦਾ ਘਿਰਾਓ ਵੀ ਕਰਨਾ ਸੀਗਾ, ਪਰ ਲੇਕਿਨ ਮੈਂ ਸਮਝਦਾਗਾ ਅੱਜ ਚੰਡੀਗੜ੍ਹ ਦੀ ਪੁਲਿਸ ਨੇ ਬਹੁਤ ਅਤਿਆਚਾਰ ਕੀਤਾ। ਅੱਜ ਸਾਡੇ ਬਹੁਤ ਸਾਰੇ ਵਲੰਟੀਅਰ ਜ਼ਖਮੀ ਹੋ ਗਏ, ਬਹੁਤ ਸਾਰੇ ਨੇਤਾ ਸਾਡੇ ਜ਼ਖਮੀ ਹੋ ਗਏ ਔਰ ਲਗਾਤਾਰ ਚਾਹੇ ਵਾਟਰ ਕੈਨਨ ਆ, ਚਾਹੇ ਲਾਠੀਚਾਰਜ ਦਾ ਪ੍ਰਯੋਗ, ਜਿਹੜਾ ਬਲ ਦਾ ਪ੍ਰਯੋਗ ਉਹ ਮੋਦੀ ਸਾਹਿਬ ਦੀ ਪੁਲਿਸ ਕਰ ਰਹੀ ਹੈ।
ਹੁਣ ਜਿੱਥੇ ਪੰਜਾਬ ਦੀ ਗੱਲ ਕਰੀਏ, ਕਾਂਗਰਸ ਪੰਜਾਬ, ਕਾਂਗਰਸ ਆਮ ਆਦਮੀ ਪਾਰਟੀ ਵੱਖੋ ਵੱਖਰੇ ਹੈ, ਪਰ ਦਿੱਲੀ 'ਚ ਇਹ ਇੰਡੀਆ ਗੱਠਜੋੜ ਬਣ ਚੁੱਕਿਆ ਹੈ। ਉੱਥੇ ਉਹ ਗੱਲ ਕਰਦੇ ਨੇ ਅਰਵਿੰਦ ਕੇਜਰੀਵਾਲ ਹੋਣਾ ਦੇ ਹੱਕ ਦੀ, ਰਾਹੁਲ ਗਾਂਧੀ ਤੇ ਪ੍ਰਿਯੰਕਾ ਗਾਂਧੀ, ਬਟ ਇੱਥੇ ਪ੍ਰਤਾਪ ਬਾਜਵਾ ਵੱਲੋਂ ਜਾਂ ਰਾਜਾ ਵੜਿੰਗ ਵੱਲੋਂ ਹਾਲੇ ਤੱਕ ਕੋਈ ਸਟੇਟਮੈਂਟ ਬਾਹਰ ਦਿੱਤੀ ਨਹੀਂ ਗਈ।
ਦੇਖੋ, ਇਹ ਉਹਨਾਂ ਦੀ ਪਾਰਟੀ ਦੀ ਵਿਚਾਰਧਾਰਾ ਕਿ ਉਹਨਾਂ ਨੇ ਲੋਕਤੰਤਰ ਬਚਾਉਣ ਲਈ ਅੱਗੇ ਆਉਣਾ ਜਾਂ ਲੋਕਤੰਤਰ ਦੇ ਕਾਤਲਾਂ ਦੇ ਨਾਲ ਖੜਨਾਗਾ, ਇਹ ਤਾਂ ਡਿਸਾਈਡ ਬਾਜਵਾ ਸਾਹਿਬ ਨੇ ਕਰਨਾਗਾ ਜਾਂ ਉਹਨਾਂ ਲੀਡਰਾਂ ਨੇ ਕਰਨਾਗਾ, ਪਰ ਅਸੀਂ ਆਪਣੀ ਲੜਾਈ ਜਿਹੜੀ ਆ ਲੋਕਤੰਤਰ ਨੂੰ ਬਚਾਉਣ ਲਈ ਆਖਰੀ ਦਮ ਤੱਕ ਜਾਰੀ ਰੱਖਾਂਗੇ।
ਹੁਣ ਫਾਈਨੈਂਸ ਮਿਨਿਸਟਰ ਤੁਸੀਂ ਹੈਗੇ ਹੋ, ਇਹ ਸ਼ਰਾਬ ਦਾ ਜਿਹੜਾ ਨੀਤੀ ਲੈ ਕੇ ਆਈ ਸੀ, ਤੁਸੀਂ ਇਹਦੇ ਬਾਰੇ ਵੀ ਪੜ੍ਹਿਆ ਹੋਣਾ। ਕਹਿੰਦੇ ਕਿ ਜਿਹੜੀ ਨੀਤੀ ਲੈ ਕੇ ਆਈ ਗਈ ਹੈ, ਸਰਕਾਰ ਲੈ ਕੇ ਆਈ ਸੀ ਲੋਕਾਂ ਦੇ ਫਾਇਦੇ ਵਾਸਤੇ, ਬਟ ਇਹ ਵੱਡੇ ਕਾਰੋਬਾਰੀਆਂ ਵਾਸਤੇ ਇੱਕ ਤਰੀਕੇ ਦੀ ਥਾਲੀ 'ਚ ਪਰੋਸੀ ਗਈ ਸੀ ਉਹਨਾਂ ਨੂੰ। ਲੋਕ ਇਹ ਵੀ ਦਾਅਵਾ ਕਰ ਰਹੇ ਨੇ ਕਿ ਠੇਕੇ ਦੇ ਰੇਟ ਵਧਾ ਦਿੱਤੇ ਸੀਗੇ, ਲਾਇਸੈਂਸ ਦਾ ਰੇਟ ਵਧਾ ਦਿੱਤਾ ਸੀਗਾ।
ਦੇਖੋ, ਪੰਜਾਬ ਦੇ ਅੰਦਰ ਜਿਹੜਾ ਸ਼ਰਾਬ ਦਾ ਮਾਫੀਆ ਉਹ ਅਕਾਲੀ ਦਲ ਬੀਜੇਪੀ ਨੇ ਸ਼ੁਰੂ ਕੀਤਾ ਸੀ, ਉਹਨੂੰ ਕੈਰੀ ਔਨ ਕੀਤਾ, ਅੱਗੇ ਲੈ ਕੇ ਗਏ ਕਾਂਗਰਸ ਪਾਰਟੀ, ਉਹਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਚੋਂ ਖਤਮ ਕੀਤਾ। ਅੱਜ ਜਿਸ ਸਮੇਂ ਐਕਸਾਈਜ਼ ਚੋਂ 6100 ਕਰੋੜ ਰੁਪਏ ਦੀ ਕਮਾਈ ਹੁੰਦੀ ਸੀ, ਅੱਜ ਉਹ 2 ਸਾਲਾਂ 'ਚ ਵੱਧ ਕੇ 10,000 ਕਰੋੜ ਰੁਪਈਆ ਹੋ ਗਈ। ਇਹਦਾ ਮਤਲਬ 4000 ਕਰੋੜ ਰੁਪਈਆ ਸਾਡੇ ਕੋਲ ਮਾਲੀਆ ਵਾਧਾ ਹੋਇਆ ਐਕਸਾਈਜ਼ ਚੋਂ। ਤਾਂ ਇਹਦਾ ਮਤਲਬ ਤਾਂ ਆਮ ਸਿੱਧੇ ਸਾਦੇ ਬੰਦੇ ਨੂੰ ਸਮਝ ਆਉਂਦੀ ਆ ਕਿ ਪੰਜਾਬ ਚੋਂ ਐਕਸਾਈਜ਼ ਦਾ ਜਿਹੜਾ ਸ਼ਰਾਬ ਦਾ ਮਾਫੀਆ ਸੀ, ਖਤਮ ਹੋ ਗਿਆ।
ਪਰ ਦਿੱਲੀ-
ਇਸੇ ਗੱਲ ਕਰਕੇ ਜਿਹੜੇ ਲੋਕ ਸ਼ਰਾਬ ਦੇ ਮਾਫੀਆ ਨੂੰ ਪ੍ਰੋਟੈਕਟ ਕਰਦੇ, ਉਹ ਸਾਡੇ ਖਿਲਾਫ ਨੇ ਔਰ ਜਿਹੜੇ ਰੈਵਨਿਊ ਵਧਾਉਣ ਦੀ ਗੱਲ ਕਰਦੇ ਨੇ, ਉਹ ਸਾਡੇ ਨਾਲ ਨੇ।
ਪਰ ਜਿਹੜੀ ਗੱਲ ਮੈਂ ਕਰ ਰਿਹਾ, ਦਿੱਲੀ ਦੀ ਕਰ ਰਿਹਾ। ਦਿੱਲੀ ਵਿੱਚ ਜਿਹੜੀ ਸ਼ਰਾਬ ਨੀਤੀ ਲਾਗੂ ਹੋਈ ਸੀ, ਪਹਿਲਾਂ ਲਾਗੂ ਕੀਤੀ ਗਈ, ਲੋਕਾਂ ਨੇ ਵਿਰੋਧ ਕੀਤਾ, ਹਟਾ ਲਈ ਗਈ।
ਕੋਈ ਵਿਰੋਧ ਨਹੀਂ ਹੋਇਆ ਉੱਥੇ। ਐਲਜੀ ਸਾਹਿਬਾਨ ਨੇ ਪਰਮਿਸ਼ਨ ਦਿੱਤੀ, ਇਸ ਗੱਲ ਕਰਕੇ ਉਹ ਵਾਪਸ ਲਈ ਗਈ। ਐਲਜੀ ਸਾਹਿਬ ਜਿਹੜੇ ਭਾਰਤੀ ਜਨਤਾ ਪਾਰਟੀ ਵੱਲੋਂ ਲਗਾਏ ਗਏ ਨੇ, ਉਹਨਾਂ ਨੇ ਜਿਹੜਾ ਗਲਤ ਕੰਮ ਕੀਤਾ।
ਸੋ ਇੱਕ ਆਖਰੀ ਸਵਾਲ ਤੁਹਾਨੂੰ ਪੁੱਛਣਾ ਚਾਹਾਂਗਾ ਕਿ ਹਾਈ ਕੋਰਟ ਵਿੱਚ, ਚਲੋ ਇਹ ਹਰਪਾਲ ਚੀਮਾ ਜੀ ਸਨ ਪੰਜਾਬ ਦੇ ਵਿੱਤ ਮੰਤਰੀ, ਕਿ ਇਹਨਾਂ ਵੱਲੋਂ ਸਟੇਟਮੈਂਟਸ ਦਿੱਤੀਆਂ ਗਈਆਂ ਨੇ। ਸੋ ਵਿੱਤ ਮੰਤਰੀ ਪੰਜਾਬ ਹਰਪਾਲ ਚੀਮਾ, ਜਿਨ੍ਹਾਂ ਵੱਲੋਂ ਸਟੇਟਮੈਂਟਸ ਦਿੱਤੀਆਂ ਗਈਆਂ ਨੇ ਕਿ ਜਿਹੜੇ ਵਰਕਰ ਇੱਥੇ ਮੌਜੂਦ ਨੇ, ਉਹ ਓਨਾ ਚਿਰ ਤੱਕ ਇੱਥੇ ਮੌਜੂਦ ਰਹਿਣਗੇ ਜਿੰਨਾ ਚਿਰ ਤੱਕ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਇਨਸਾਫ ਨਹੀਂ ਮਿਲਦਾ। ਅਸੀਂ ਮੌਜੂਦ ਆ ਇਸ ਵੇਲੇ ਚੰਡੀਗੜ੍ਹ ਮੋਹਾਲੀ ਦੇ ਬਾਰਡਰ ਤੇ, ਜਿੱਥੇ ਪ੍ਰਦਰਸ਼ਨਕਾਰੀ ਮੌਜੂਦ ਨੇ, ਆਮ ਆਦਮੀ ਪਾਰਟੀ ਦੇ ਵਰਕਰਸ ਮੌਜੂਦ ਨੇ। ਚੰਡੀਗੜ੍ਹ ਪੁਲਿਸ ਵੱਲੋਂ ਇਹਨਾਂ ਤੇ ਵਾਟਰ ਕੈਨਨ ਸੁੱਟਿਆ ਗਿਆ, ਕੁਝ ਲੋਕਾਂ ਤੇ ਲਾਠੀਚਾਰਜ ਵੀ ਹੋਇਆ ਹੈ। ਹੁਣ ਵੇਖਣਾ ਹੈ ਕਿ ਅਗਲੀ ਕਾਰਵਾਈ ਕੀ ਹੋਵੇਗੀ। ਤੁਸੀਂ ਵੇਖ ਰਹੇ ਹੋ punjab x news, ਮੈਂ ਰਿਸ਼ਭ ਚਾਵਲਾ, ਕੈਮਰਾ ਦੇ ਪਿੱਛੇ ਸੋਨੂ ਚੌਟਾਲਾ, ਚੰਡੀਗੜ੍ਹ ਮੋਹਾਲੀ ਬਾਰਡਰ ਤੋਂ। ਧੰਨਵਾਦ।